ਨਮਸਕਾਰ ਦੋਸਤੋ, ਮੈਂ ਰਮੇਸ਼ ਗੱਬਰ, CHAND SAVERA GABA NEWS, Kotkapura, Punjab. ਅੱਜ ਕੋਟਕਪੂਰਾ ਦੇ ਵਿੱਚ ਦੁਬਾਰਾ ਬਾਰਿਸ਼ ਸ਼ੁਰੂ ਹੋ ਗਈ ਹੈ। ਦੋ ਤਿੰਨ ਦਿਨ ਤੋਂ ਬਰਸਾਤ ਨਹੀਂ ਪਈ ਸੀ, ਲੋਕਾਂ ਨੂੰ ਰਾਹਤ ਦੀ ਸਾਂਸ ਮਿਲੀ ਸੀ, ਪਰ ਅੱਜ ਦੁਬਾਰਾ ਜੋ ਬਰਸਾਤ ਸ਼ੁਰੂ ਹੋਈ ਹੈ, ਇਸ ਨਾਲ ਜੋ ਆਵਾਜਾਈ ਹੈ ਪ੍ਰਭਾਵਿਤ ਹੋਵੇਗੀ ਔਰ ਜੋ ਮੰਡੀ ਦੇ ਵਿੱਚ ਪੰਦਰਾਂ ਜ਼ੀਰੋ ਨੌ ਦੀ ਫਸਲ ਆ ਰਹੀ ਹੈ, ਉਸ ਨੂੰ ਵੀ ਕਟਾਈ ਦੇ ਵਿੱਚ ਨਿਰਾਸ਼ਾ ਜਿਹੜੀ ਜਤਾਈ ਜਾ ਰਹੀ ਹੈ ਕਿਸਾਨਾਂ ਦੇ ਵਿੱਚ। ਔਰ ਜੋ ਆਉਣ ਵਾਲੀ ਝੋਨੇ ਦੀ ਫਸਲ ਹੈ, ਉਸ ਉਹ ਵੀ ਜਿਹੜੀ ਹੈ, ਜੋ ਆਉਣ ਵਾਲੀ ਝੋਨੇ ਦੀ ਫਸਲ ਹੈ, ਉਸ ਦੇ ਵਿੱਚ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ। ਔਰ ਜੋ ਹੜ੍ਹ ਪੀੜਤ ਇਲਾਕੇ ਆ, ਉਹਨਾਂ ਲਈ ਵੀ ਜਿਹੜੀ ਹੈ ਇਹ ਚੰਗੀ ਖਬਰ ਨਹੀਂ ਹੈ ਕਿ ਜੋ ਬਰਸਾਤ ਜਿਹੜੀ ਹੈ ਲਗਾਤਾਰ ਪੈ ਰਹੀ ਹੈ। ਔਰ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸੁੱਖ ਸ਼ਾਂਤੀ ਬਖਸ਼, ਰਾਹਤ ਬਖਸ਼ ਅਤੇ ਬਰਸਾਤ ਜਿਹੜੀ ਹੈ ਇਸ ਨੂੰ ਬੰਦ ਕੀਤਾ ਜਾਵੇ, ਤਾਂ ਕਿ ਜਿਹੜਾ ਆਉਣ ਵਾਲਾ ਸੀਜ਼ਨ ਹੈ ਉਹ ਖੁਸ਼ੀਆਂ ਭਰਿਆ ਹੋਵੇ, ਹਰ ਇੱਕ ਲਈ ਖੁਸ਼ੀਆਂ ਲਿਆਵੇ ਔਰ ਜੋ ਹੜ੍ਹ ਪੀੜਤ ਲੋਕ ਹੈ ਉਹਨਾਂ ਨੂੰ ਵੀ ਕੋਈ ਰਾਹਤ ਮਿਲ ਸਕੇ। ਧੰਨਵਾਦ। ਆਸਮਾਨ ਦੇ ਵਿੱਚ ਬੱਦਲ ਛਾਇਆ ਹੋਇਆ ਔਰ ਬਿਜਲੀ ਜਿਹੜੀ ਹੈ ਕੜਕ ਰਹੀ ਹੈ ਔਰ ਬਰਸਾਤ ਜਿਹੜੀ ਹੈ ਕਾਫੀ ਪੈ ਰਹੀ ਹੈ। ਕੋਟਕਪੂਰਾ ਦੇ ਵਿੱਚ ਅੱਜ ਕਰੀਬ ਪੰਦਰਾਂ ਮਿੰਟ ਤੋਂ ਲਗਾਤਾਰ ਬਾਰਿਸ਼ ਜਿਹੜੀ ਹੈ ਹੋ ਰਹੀ ਹੈ ਔਰ ਜਿਹੜੀ ਆਵਾਜਾਈ ਹੈ ਪ੍ਰਭਾਵਿਤ ਤਾਂ ਹੋਏਗੀ ਹੀ, ਇਸ ਦੇ ਨਾਲ ਜੋ ਕਿਸਾਨਾਂ ਦੀਆਂ ਫਸਲਾਂ ਉਸ ਦਾ ਵੀ ਨੁਸ- ਨੁਕਸਾਨ ਹੋਣ ਦਾ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ, ਕਿਉਂਕਿ ਝੋਨੇ ਦੀ ਫਸਲ ਜਿਹੜੀ ਹੈ ਪੰਦਰਾਂ ਜ਼ੀਰੋ ਨੌ ਦੀ ਕਟਾਈ ਸ਼ੁਰੂ ਹੋ ਚੁੱਕੀ ਹੈ ਔਰ ਦਾਣਾ ਮੰਡੀ ਕੋਟਕਪੂਰਾ ਦੇ ਵਿੱਚ ਪੰਦਰਾਂ ਜ਼ੀਰੋ ਨੌ ਆ ਵੀ ਚੁੱਕੀ ਹੈ, ਜਿਸ ਦਾ ਰੇਟ ਚੌਂਤੀ ਸੌ ਰੁਪਏ ਵਿਕਿਆ। ਅਤੇ ਜਿਹੜੀ ਫਸਲ ਦੀ ਕਟਾਈ ਹੈ ਬਰਸਾਤ ਪੈਣ ਕਾਰਨ ਉਹ ਕੁਝ ਦਿਨਾਂ ਲਈ ਰੁ- ਰੁਕ ਜਾਵੇਗੀ, ਕਿਉਂਕਿ ਕੰਬਾਈਨਾਂ ਜਿਹੜੀਆਂ ਬਰਸਾਤ ਦੇ ਵਿੱਚ ਨਹੀਂ ਚੱਲਣਗੀਆਂ। ਇਸ ਕਰਕੇ ਪਰਮਾਤਮਾ ਅੱਗੇ ਅਰਦਾਸ ਕੀਤੀ ਜਾਂਦੀ ਹੈ ਕਿ ਪਰਮਾਤਮਾ ਇਸ ਬਰਸਾਤ ਨੂੰ ਹੁਣ ਠੱਲ੍ਹ ਪਾਓ, ਤਾਂ ਕਿ ਜਿਹੜਾ ਆਉਣ ਵਾਲਾ ਸੀਜ਼ਨ ਹੈ, ਝੋਨੇ ਦਾ ਸੀਜ਼ਨ ਹੈ, ਉਹ ਸਹੀ ਸਲਾਮਤ ਜਿਹੜਾ ਹੋ ਸਕੇ। ਔਰ ਇਸ ਵਾਰ ਕਾਫੀ ਬਰਸਾਤ ਹੋਣ ਦੇ ਨਾਲ ਜੋ ਹੜ੍ਹ ਪੀੜਤ ਇਲਾਕੇ ਹੈ ਉਹਨਾਂ ਨੂੰ ਵੀ ਕੁਛ ਰਾਹਤ ਮਿਲ ਸਕੇ।
ਕਿਉਂਕਿ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜੋ ਲੋਕ ਹੈ, ਉਹ ਆਪਣੇ ਘਰ ਛੱਡ ਛੱਡ ਕੇ ਕਿਤੇ ਹੋਰ ਜਿਹੜਾ ਰਹਿਣ ਬਸੇਰਾ ਕਰ ਰਹੇ ਹੈ ਔਰ ਹਾਲਾਤ ਜਿਹੜੇ ਆ ਬਹੁਤ ਖਰਾਬ ਹੋਏ ਵੇ ਹੈ। ਇਸ ਕਰਕੇ ਅਰਦਾਸ ਕੀਤੀ ਜਾਂਦੀ ਹੈ ਕਿ ਹੇ ਪਰਮਾਤਮਾ, ਉਹਨਾਂ ਦੀ ਰੱਖਿਆ ਕਰ ਔਰ ਆਉਣ ਵਾਲਾ ਸੀਜ਼ਨ ਜੋ ਕਿਸਾਨਾਂ ਦਾ, ਉਹ ਖੁਸ਼ੀਆਂ ਭਰਿਆ ਹੋਵੇ।